ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਸ਼ਬਦ ਦੇ ਅਰਥ ਕਰਾਂਗੇ। ਸਿਰ ਰਾਗ ਮਹੱਲਾ ਤੀਜਾ। ਕਿਸ ਹਉ ਸੇਵੀ ਕਿਆ ਜਪ ਕਰੀ, ਸਤਿਗੁਰ ਪੁੱਛਿਓ ਜਾਏ। ਸਤਿਗੁਰ ਕਾ ਭਾਣਾ ਮਨ ਲਈ, ਵਿੱਚੋਂ ਆਪ ਗਵਾਏ। ਏਹਾ ਸੇਵੀ ਚਾਕਰੀ, ਨਾਮ ਵਸੇ ਮਨ ਆਏ। ਨਾਮੇ ਹੀ ਤੇ ਸੁਖ ਪਾਈਐ, ਸੱਚੇ ਸ਼ਬਦ ਸੁਹਾਏ। ਮਨ ਮੇਰੇ ਅਨਦਿਨ ਜਾਗ ਹਰ ਚੇਤ, ਆਪਣੀ ਖੇਤੀ ਰੱਖ ਲੈ, ਕੂੰਜ ਪੜੇਗੀ ਖੇਤ ਰਹਾਉ। ਮਨ ਕੀਆਂ ਇੱਛਾ ਪੂਰੀਆਂ, ਸਭ ਦਰਿਆ ਭਰਪੂਰ। ਪੈ ਭਗਤ ਪੈ ਪਾਏ ਭਗਤ ਕਰੇ ਦਿਨ ਰਾਤੀ, ਹਰ ਜਿਉ ਵੇਖੇ ਸਦਾ ਹਦੂਰ। ਸੱਚੇ ਸ਼ਬਦ ਸਦਾ ਮਨ ਰਾਤਾ, ਭ੍ਰਮ ਗਿਆ ਸਰੀਰੋਂ ਦੂਰ। ਨਿਰਮਲ ਸਾਹਿਬ ਪਾਇਆ, ਸਾਚਾ ਗੁਣੀ ਗਹੀਰ। ਜੋ ਜਾਗੇ ਸੇ ਉਬਰੇ, ਸੂਤੇ ਗਏ ਮੁਹਾਏ। ਸੱਚਾ ਸ਼ਬਦ ਨ ਪਛਾਣਿਓ, ਸੁਪਨਾ ਗਿਆ ਵਿਹਾਏ। ਸੁਮੇ ਘਰ ਕਾ ਪਾਹੁਣਾ, ਜਿਉ ਆਇਆ ਤਿਉ ਜਾਏ। ਮਨਮੁਖ ਜਨਮ ਬਿਰਥਾ ਗਿਆ, ਕਿਆ ਮੂੰਹ ਦੇਸੀ ਜਾਏ। ਸਭ ਕੁਛ ਆਪੇ ਆਪ ਹੈ, ਹਉਮੈ ਵਿੱਚ ਕਹਿਣ ਨ ਜਾਏ। ਗੁਰ ਕੇ ਸ਼ਬਦ ਪਛਾਣੀਐ, ਦੁਖ ਹਉਮੈ ਵਿੱਚੋਂ ਗਵਾਏ। ਸਤਿਗੁਰ ਸੇਵਨ ਆਪਣਾ, ਹਉ ਤਿਨ ਕੇ ਲਾਗਿਓ ਪਾਏ। ਨਾਨਕ ਦਰ ਸੱਚੇ ਸਚਿਆਰ ਹੈ, ਹਉ ਤਿਨ ਬਲਿਹਾਰੇ ਜਾਓ। ਸਤਿਗੁਰ ਸੇਵਨ ਆਪਣਾ, ਹਉ ਤਿਨ ਕੇ ਲਾਗੋ ਪਾਓ। ਨਾਨਕ ਦਰ ਸੱਚੇ ਸਚਿਆਰ ਹੈ, ਹਉ ਤਿਨ ਬਲਿਹਾਰੇ ਜਾਓ। ਗੁਰੂ ਜੀ ਆਖਦੇ ਹਨ ਕਿ ਮੈਂ ਸਤਿਗੁਰੂ ਨੂੰ ਜਾ ਕੇ ਪੁੱਛਦਾ ਹਾਂ ਕਿ ਮੈਂ ਕਿਸ ਦੀ ਸੇਵਾ ਕਰਾਂ ਅਤੇ ਕਿਹੜੇ ਮੰਤਰਾਂ ਦਾ ਜਾਪ ਕਰਾਂ। ਫਿਰ ਕਹਿੰਦੇ ਹਨ, ਮਨੁੱਖ ਤੂੰ ਆਪਣੇ ਅੰਦਰੋਂ ਹੀ ਉਸ ਦਾ ਉੱਤਰ ਸਮਝ। ਇਸ ਦਾ ਮਤਲਬ ਕਿ ਆਪਣੇ ਮਨ ਅੰਦਰੋਂ ਹੰਤਾ ਦੂਰ ਕਰਕੇ ਗੁਰੂ ਦਾ ਭਾਣਾ ਹੁਕਮ ਮੰਨ।
ਫਿਰ ਗੁਰੂ ਜੀ ਕਹਿੰਦੇ ਹਨ, ਗੁਰੂ ਦਾ ਹੁਕਮ ਮੰਨ ਲੈਣਾ ਹੀ ਗੁਰੂ ਦੀ ਸੇਵਾ ਤੇ ਚਾਕਰੀ ਹੈ। ਇਸ ਨਾਲ ਨਾਮ ਮਨ ਵਿੱਚ ਵਸ ਜਾਂਦਾ ਹੈ, ਕਿਉਂਕਿ ਨਾਮ ਤੋਂ ਆਤਮਿਕ ਸੁੱਖ ਮਿਲਦਾ ਹੈ ਅਤੇ ਸੱਚੇ ਪਰਮਾਤਮਾ ਦੇ ਸ਼ਬਦ ਦੁਆਰਾ ਅਧਿਆਤਮਿਕ ਸੁੱਖ ਦੀ ਪ੍ਰਾਪਤੀ ਹੁੰਦੀ ਹੈ ਅਤੇ ਸੱਚੇ ਸ਼ਬਦ ਨਾਲ ਸ਼ੋਭਾਸ਼ਾਲੀ ਹੋਈਦਾ ਹੈ। ਫਿਰ ਗੁਰੂ ਜੀ ਆਖਦੇ ਹਨ ਕਿ ਮਨ ਮੇਰੇ ਅਨਦਿਨ ਜਾਗ ਹਰ ਚੇਤ, ਆਪਣੀ ਖੇਤੀ ਰੱਖ ਲੈ, ਕੂੰਜ ਪੜੇਗੀ ਖੇਤ ਰਹਾਓ। ਭਾਵ ਹੇ ਮੇਰੇ ਮਨ, ਦਿਨ ਰਾਤ ਜਾਗਦਾ ਰਹੋ, ਭਾਵ ਹਰ ਸਮੇਂ ਪੰਜਾਂ ਵੈਰੀਆਂ ਤੋਂ ਸੁਚੇਤ ਹੋ ਚਿੱਤ ਹੋ ਕੇ ਰਹੋ ਤੇ ਹਰੀ ਪਰਮਾਤਮਾ ਨੂੰ ਯਾਦ ਕਰਦਾ ਰਹੋ। ਫਿਰ ਇਸ ਜਾਗਤਰ ਜਾਗਤਰੀ ਨਾਲ ਆਪਣੀ ਜੀਵਨ ਰੂਪੀ ਖੇਤੀ ਬਚਾ ਕੇ ਰੱਖ ਲੈ, ਨਹੀਂ ਤਾਂ ਅਵਸ਼ ਤੇਰੀ ਜੀਵਨ ਰੂਪ ਖੇਤੀ ਵਿੱਚ ਮੌਤ ਰੂਪੀ ਕੁੰਜ ਆ ਜਾਵੇਗੀ, ਭਾਵ ਮੌਤ ਰੂਪ ਕੁੰਜ ਤੈਨੂੰ ਖਾ ਜਾਏਗੀ। ਫਿਰ ਉਹਨਾਂ ਦੇ ਮਨ ਦੀਆਂ ਇੱਛਾਵਾਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ, ਜੋ ਕਿ ਆਪਣੇ ਮਨ ਅੰਦਰ ਉਸ ਪਰਮਾਤਮਾ ਨੂੰ ਵਸਾ ਲੈਂਦੇ ਹਨ। ਜਿਹੜੇ ਗੁਰਮੁਖ ਪ੍ਰਭੂ ਦੇ ਪ੍ਰੇਮ ਵਿੱਚ ਦਿਨੇ ਰਾਤ ਅੱਠ ਪਹਿਰ ਭਗਤੀ ਕਰਦੇ ਹਨ, ਉਹਨਾਂ ਨੂੰ ਪ੍ਰਭੂ ਸਦਾ ਹਾਜ਼ਰ ਨਾਜ਼ਰ ਵਿਖਾਈ ਦਿੰਦਾ ਹੈ। ਫਿਰ ਉਹਨਾਂ ਨੂੰ ਸ਼ਬਦ ਰੂਪ ਬ੍ਰਹਮ ਹਰ ਥਾਂ ਵਿਆਪਤ ਪ੍ਰਤੀਤ ਹੁੰਦਾ ਹੈ ਅਤੇ ਸਾਰਾ ਭੈ ਡਰ ਦੂਰ ਹੋ ਜਾਂਦਾ ਹੈ। ਉਹਨਾਂ ਦਾ ਮਨ ਸੱਚੇ ਗੁਰੂ ਦੇ ਉਪਦੇਸ਼ ਵਿੱਚ ਪ੍ਰੇਮ ਸਹਿਤ ਸਦਾ ਰੰਗਿਆ ਰਹਿੰਦਾ ਹੈ ਅਤੇ ਇਸ ਸਾਧਨ ਨਾਲ ਭਰਮ ਉਹਨਾਂ ਦੇ ਸਰੀਰ ਤੋਂ ਦੂਰ ਚਲਾ ਜਾਂਦਾ ਹੈ। ਅਜਿਹੇ ਸੇਵਕਾਂ ਨੇ ਉਸ ਨਿਰਮਲ ਸਾਹਿਬ ਨੂੰ ਪਾ ਲਿਆ ਹੈ, ਜਿਹੜਾ ਕਿ ਸੱਚਾ ਗੁਣੀ ਗਹੀਰਾ ਭਾਵ ਅਥਾਹ ਗੁਣਾਂ ਵਾਲਾ ਹੈ। ਭਾਵ ਉਹਨਾਂ ਦਾ ਮਨ ਸਦਾ ਸੱਚੇ ਸ਼ਬਦ ਦੇ ਰੰਗ ਵਿੱਚ ਰੰਗਿਆ ਰਹਿੰਦਾ ਹੈ ਅਤੇ ਭਰਮ ਉਹਨਾਂ ਦੇ ਸਰੀਰ ਨੂੰ ਤਿਆਗ ਕੇ ਚਲਾ ਜਾਂਦਾ ਹੈ। ਫਿਰ ਉਹ ਨਿਰਮਲ ਗੁਣਾਂ ਕਰਕੇ ਗੰਭੀਰ ਸੱਚੇ ਮਾਲਕ ਨੂੰ ਪ੍ਰਾਪਤ ਕਰ ਲੈਂਦਾ ਹੈ।
ਜਿਹੜੇ ਗੁਰਮੁਖ ਮਾਇਆ ਦੀ ਨੀਂਦ ਤੋਂ ਜਾਗੇ ਹਨ, ਉਹੀ ਪੰਜ ਪੰਜਾਂ ਦੂਤਾਂ ਤੋਂ ਬਚੇ ਹਨ ਅਤੇ ਜਿਹੜੇ ਮਾਇਆ ਦੇ ਮੋਹ ਵਿੱਚ ਗਲਤਾਨ ਹੋ ਕੇ ਸੁੱਤੇ ਰਹੇ, ਉਹ ਲੁੱਟੇ ਗਏ। ਭਾਵ ਇਸ ਸੰਸਾਰ ਵਿੱਚੋਂ ਕੋਈ ਆਤਮਿਕ ਗੁਣ ਅਰਜਿਤ ਕਰਕੇ ਨਹੀਂ ਜਾ ਗਏ, ਕਿਉਂਕਿ ਉਹਨਾਂ ਨੇ ਗੁਰੂ ਦਾ ਗੁਰੂ ਦਾ ਸਦਾ ਸਥਿਰ ਰਹਿਣ ਵਾਲਾ ਹੁਕਮ ਕਦੀ ਨਹੀਂ ਪਛਾਣਿਆ, ਜਿਸ ਕਰਕੇ ਉਹਨਾਂ ਦਾ ਮਨੁੱਖਾ ਜੀਵਨ ਸੁਪਨੇ ਵਾਂਗ ਗੁਜ਼ਰ ਜਾਂਦਾ ਹੈ। ਫਿਰ ਉਹਨਾਂ ਦੀ ਸਥਿਤੀ ਇਸ ਤਰ੍ਹਾਂ ਹੁੰਦੀ ਹੈ ਜਿਵੇਂ ਸੁੰਮੇ ਘਰ ਦਾ ਪ੍ਰਾਹੁਣਾ ਉੱਥੇ ਖਾਲੀ ਜਗ੍ਹਾ 'ਤੇ ਖਾਲੀ ਹੱਥ ਆਵੇ ਅਤੇ ਇਸੇ ਤਰ੍ਹਾਂ ਖਾਲੀ ਹੱਥ ਹੀ ਸੰਸਾਰ ਤੋਂ ਚਲਾ ਜਾਂਦਾ ਹੈ। ਮਨੁੱਖ ਦਾ ਜਨਮ ਵੀ ਇਸੇ ਤਰ੍ਹਾਂ ਵਿਅਰਥ ਹੀ ਚਲਾ ਜਾਂਦਾ ਹੈ। ਉਹ ਅੱਗੇ ਰੱਬੀ ਦਰਗਾਹ ਵਿੱਚ ਜਾ ਕੇ ਕੀ ਮੂੰਹ ਵਿਖਾਏਗਾ, ਭਾਵ ਪਰਮਾਤਮਾ ਨੂੰ ਕੀ ਮੂੰਹ ਦਿਖਾਏਗਾ। ਅਸਲ ਵਿੱਚ ਸਭ ਕੁਝ ਪ੍ਰਭੂ ਆਪ ਹੀ ਆਪ ਕਰਨ ਕਾਰਨ ਸਮਰੱਥ ਹੈ, ਪਰ ਹਉਮੈ ਵਿੱਚ ਹੋਣ ਕਰਕੇ ਜੀਵ ਪਾਸੋਂ ਇਹ ਸੱਚਾਈ ਆਖੀ ਨਹੀਂ ਜਾ ਸਕਦੀ। ਭਾਵ ਮਨੁੱਖ ਇਸ ਵਾਸਤਵਿਕਤਾ ਨੂੰ ਨਹੀਂ ਸਮਝਦਾ। ਗੁਰੂ ਦੇ ਸ਼ਬਦ ਦੁਆਰਾ ਆਪਣਾ ਮੂਲ ਪਛਾਣਿਆ ਜਾਂਦਾ ਹੈ ਤਾਂ ਸੋਝੀ ਆ ਜਾਂਦੀ ਹੈ ਅਤੇ ਆਪਣੇ ਅੰਦਰੋਂ ਹਉਮੈ ਰੂਪੀ ਦੁੱਖ ਦੂਰ ਹੋ ਜਾਂਦਾ ਹੈ। ਫਿਰ ਗੁਰੂ ਜੀ ਕਹਿੰਦੇ ਹਨ, ਸਤਿਗੁਰ ਸੇਵਨ ਆਪਣਾ ਹਉ ਤਿਨ ਕੇ ਲਾਗੋ ਪਾਏ, ਨਾਨਕ ਦਰ ਸੱਚੇ ਸਚਿਆਰ ਹੈ ਹਉ ਤਿਨ ਬਲਿਹਾਰੇ ਜਾਓ। ਜਿਹੜੇ ਜਗਿਆਸੂ ਗੁਰਮੁਖ ਆਪਣਾ ਗੁਰੂ ਸੇਵਦੇ ਹਨ, ਮੈਂ ਉਹਨਾਂ ਦੀ ਚਰਨੀ ਲੱਗਦਾ ਹਾਂ। ਗੁਰੂ ਜੀ ਫਰਮਾਉਂਦੇ ਹਨ ਕਿ ਉਹ ਸੇਵਕ ਹੀ ਸੱਚੇ ਪ੍ਰਭੂ ਦੇ ਦਰ ਉੱਤੇ ਸਚਿਆਰ ਹਨ। ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ ਜੋ ਸਤ ਸਰੂਪ ਪਰਮਾਤਮਾ ਦੇ ਦੁਆਰ ਉੱਤੇ ਸਚਿਆਰ ਹੁੰਦੇ ਹਨ। ਫਿਰ ਗੁਰੂ ਜੀ ਕਹਿੰਦੇ ਹਨ, ਮਨੁੱਖ ਅਕਸਰ ਇਸ ਦੁਬਿਧਾ ਵਿੱਚ ਰਹਿੰਦਾ ਹੈ ਕਿ ਮੈਂ ਕਿਹੜਾ ਜਾਪ ਕਰਾਂ ਅਤੇ ਕਿਸ ਦੀ ਸੇਵ ਕਮਾਵਾਂ, ਜਿਸ ਕਰਕੇ ਅਧਿਆਤਮਿਕ ਜੀਵਨ ਦੀ ਰੌਸ਼ਨੀ ਹੋਵੇ। ਗੁਰੂ ਜੀ ਸਮਝਾਉਂਦੇ ਨੇ ਕਿ ਇਹ ਸਵਾਲ ਗੁਰੂ ਤੋਂ ਪੁੱਛ, ਪਰ ਵੇਖੀਂ ਕਿ ਜਦੋਂ ਪੁੱਛੇ ਤਾਂ ਆਪਣੀ ਮੱਤ ਨੂੰ ਛੱਡ ਦੇਵੇਂ ਔਰ ਗੁਰੂ 'ਤੇ ਪੂਰਾ ਭਰੋਸਾ ਰੱਖੇ, ਭਾਵ ਗੁਰੂ ਦੀ ਆਗਿਆ ਮੰਨਣ ਦਾ ਨਿਸ਼ਚਾ ਬਣਾ ਕੇ ਜਾਵੀਂ। ਅਧਿਆਤਮਿਕ ਦੁਨੀਆ ਅੰਦਰ ਕਦਮ ਰੱਖਣ ਵਾਸਤੇ ਪਹਿਲੀ ਸ਼ਰਤ ਹੈ ਕਿ ਨੀਅਤ ਠੀਕ ਹੋਵੇ, ਭਾਵ ਸਿੱਖਣ ਦੀ ਰੁਚੀ ਹੋਵੇ, ਜਿਸ ਵਾਸਤੇ ਆਪਣੀ ਮੱਤ ਹੰਗਤਾ ਨੂੰ ਛੱਡਣਾ ਅਤ ਜ਼ਰੂਰੀ ਹੈ। ਗੁਰੂ ਕੀ ਉਪਦੇਸ਼ ਦਿੰਦਾ ਹੈ? ਭਾਵ ਲਗਾ ਲਗਾਤਾਰੀ ਨਾਲ ਆਪਣੇ ਹਰ ਨਾਲ ਮੂਲ ਨਾਲ ਸੰਬੰਧ ਬਣਾ, ਇਹੀ ਸਾਡਾ ਗੁਰੂ ਸ਼ਬਦ ਹੈ ਅਤੇ ਗੁਰੂ ਉਪਦੇਸ਼ ਹੈ। ਇਸ ਤਰ੍ਹਾਂ ਕੀਤਿਆਂ ਤੇਰਾ ਜਨਮ ਸਫਲ ਹੋਵੇਗਾ। ਨਾਮ ਦੀ ਸੂਝ ਮਿਲਦੀ ਹੈ, ਭਾਵ ਆਪਣੇ ਅੰਦਰ ਅਤੇ ਬਾਹਰ ਉਹ ਪਰਮੇਸ਼ਰ ਦੀ ਹਾਜ਼ਰ ਨਾਜ਼ਰਤਾ ਦਾ ਅਹਿਸਾਸ ਹੁੰਦਾ ਹੈ। ਗੁਰੂ ਦੇ ਸ਼ਬਦ ਯਾਨੀ ਉਪਦੇਸ਼ ਨੂੰ ਮਨ ਵਿੱਚ ਵਸਾ ਕੇ ਮੁੱਢਲਾ ਭਰਮ ਕਿ ਮੈਂ ਸਰੀਰ ਹਾਂ ਦੂਰ ਹੋ ਜਾਂਦਾ ਹੈ। ਫਿਰ ਗੁਰੂ ਜੀ ਹਮੇਸ਼ਾ ਦੀ ਤਰ੍ਹਾਂ ਸਾਨੂੰ ਚੇਤਾਵਨੀ ਦਿੰਦੇ ਨੇ ਕਿ ਜੋ ਮਨੁੱਖ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਸੁਚੇਤ ਨਹੀਂ ਹੁੰਦੇ, ਉਹਨਾਂ ਦਾ ਜੀਵਨ ਤੇ ਇਸ ਤਰ੍ਹਾਂ ਹੈ ਜਿਵੇਂ ਕਿ ਇੱਕ ਸੁਪਨਾ। ਉਹ ਫਿਰ ਮੂੰਹ ਕੀ ਮੂੰਹ ਅੱਗੇ ਲੈ ਕੇ ਜਾਣਗੇ। ਗੁਰੂ ਦੀ ਸਿੱਖਿਆ ਤੋਂ ਇਹ ਸਮਝ ਆਉਂਦੀ ਹੈ ਕਿ ਉਹ ਸਭ ਆਪ ਅਕਾਲ ਪੁਰਖ ਹੀ ਕਰ ਕਰਾ ਰਿਹਾ ਹੈ, ਸਭ ਕੁਝ ਉਸ ਦਾ ਕੀਤਾ ਹੀ ਵਰਤ ਰਿਹਾ ਹੈ। ਸਾਡੀ ਹਉਮੈ ਵਿੱਚ ਪੈ ਕੇ ਵੱਡਾ ਭਰਮ ਪੈਦਾ ਕਰ ਦਿੱਤਾ ਹੈ ਅਤੇ ਸਾਡੇ ਮਨ ਦੇ ਉੱਤੇ ਹਉਮੈ ਦੀ ਇੱਕ ਦਰਾੜ ਪਾ ਦਿੱਤੀ ਹੈ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।